ਹਾਂਜੀ, ਸਰਵਾਈਕਲ ਵਾਸਤੇ ਤੁਹਾਨੂੰ ਇੱਕ ਛੋਟੀ ਜਿਹੀ ਐਕਸਰਸਾਈਜ਼ ਦੱਸ ਦਿੰਦਾ। ਬਹੁਤ ਸਾਰੇ ਭੈਣ ਭਾਈ ਕਹਿੰਦੇ ਆ ਕਿ ਅਸੀਂ ਦਵਾਈਆਂ ਖਾ ਖਾ ਥੱਕ ਗਏ, ਪਰ ਉਹ ਠੀਕ ਨਹੀਂ ਹੁੰਦੀ। ਮੈਂ ਤੁਹਾਨੂੰ ਦੱਸ ਦਿੰਦਾ ਜੀ, ਤੁਸੀਂ ਚਾਹੇ 1 ਸਾਲ ਖਾਓ, ਚਾਹੇ 5 ਸਾਲ ਖਾਓ, ਚਾਹੇ 10 ਸਾਲ ਖਾਓ, ਦਵਾਈਆਂ ਦੇ ਨਾਲ ਤੁਹਾਡੀ ਸਰਵਾਈਕਲ ਠੀਕ ਨਹੀਂ ਹੋਣੀ। ਇਹ ਸਮੱਸਿਆ ਤੁਹਾਡੀ ਹੋਰ ਵਧੀ ਜਾਣੀ ਹੈ। ਘਰ ਦੇ ਵਿੱਚ ਆਪ ਐਕਸਰਸਾਈਜ਼ ਕਰੋ। ਅੱਜ ਤੁਹਾਨੂੰ ਛੋਟੀ ਜਿਹੀ ਐਕਸਰਸਾਈਜ਼ ਦੱਸਦਾ ਆ, ਜਿਹੜਾ ਮਰਜ਼ੀ ਭੈਣ ਭਾਈ ਕਰ ਸਕਦਾ ਆ, ਛੋਟੀ ਉਮਰ ਤੋਂ ਲੈ ਕੇ ਬਜ਼ੁਰਗਾਂ ਤੱਕ। ਤੇ ਇੰਨੀ ਕੁ ਵਧੀਆ ਐਕਸਰਸਾਈਜ਼ ਆ, ਤੁਸੀਂ ਕਰਕੇ ਵੇਖਿਓ, 5 ਮਿੰਟਾਂ ਦੇ ਵਿੱਚ ਤੁਹਾਡੇ ਜਿਹੜੀ ਆਹ ਚੀਜ਼ ਹਾਰਡ ਹੋ ਜਾਂਦੀ ਹੈ, ਖਿੱਚ ਹੋ ਜਾਂਦੀ ਆ, ਇੱਥੇ ਇੱਕ ਬੰਪ ਜਿਹਾ ਤਾਂਹ ਨੂੰ ਉੱਠ ਜਾਂਦਾ ਆ ਇਹ, ਤੇ ਤੁਹਾਡਾ ਜਿਹੜਾ ਸਰਵਾਈਕਲ ਦਾ ਦਰਦ ਆ 5 ਮਿੰਟਾਂ ਦੇ ਵਿੱਚ ਠੀਕ ਹੋ ਜਾਊਗਾ। ਕਿਹੜੀ ਐਕਸਰਸਾਈਜ਼ ਆ, ਧਿਆਨ ਨਾਲ ਵੇਖੋ। ਆਪਾਂ ਇਸ ਤਰੀਕੇ ਸਿੱਧੇ ਖੜੇ ਹੋ ਜਾਣਾ ਹੈ ਤੇ ਜਿੱਦਾਂ ਆਪਾਂ ਜਿਮ ਦੇ ਵਿੱਚ ਵੇਟ ਚੱਕੀਦਾ ਨਾ, ਇਦਾਂ ਤਾਂਹ ਨੂੰ ਕਰ ਕਰ, ਇਦਾਂ ਆਪਾਂ ਆਪਣੀਆਂ ਬਾਹਾਂ ਕਰ ਲੈਣੀਆਂ, ਸਿਰ ਨੂੰ ਆਪਾਂ ਉੱਪਰ ਨੂੰ ਕਰਕੇ ਪਿੱਛੇ ਨੂੰ ਸੱਟ ਦੇਣਾ ਢਿੱਲਾ ਕਰਕੇ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਇਸ ਤਰੀਕੇ ਜਿੱਦਾਂ ਆਪਾਂ ਜਿਮ ਦੇ ਵਿੱਚ ਜਾ ਕੇ ਵੇਟ ਚੱਕੀਦਾ ਆ, ਇਦਾਂ ਕਰਨਾ ਹੈ। ਇੱਕ ਵਾਰ 'ਚ ਤੁਸੀਂ 10 ਵਾਰ ਕਰੋ, ਬਾਹਾਂ ਨੂੰ ਉੱਪਰ ਤੱਕ ਲਿਜਾਣਾ ਤੇ ਥੱਲੇ ਤੱਕ ਲਿਆਉਣਾ, ਇੱਥੇ ਤੱਕ, ਠੀਕ ਆ। ਇੱਕ ਵਾਰ 'ਚ 10 ਵਾਰ ਕਰੋ ਤੇ ਇਹਦੇ 3 ਜਾਂ 4 ਸੈੱਟ ਲਾਓ। ਤੁਹਾਡੀ ਜਿਹੜੀ ਸਰਵਾਈਕਲ ਦਾ ਜਿਹੜਾ ਏਰੀਆ ਆ, ਇਹ ਸਾਰਾ ਰਿਲੈਕਸ ਹੋ ਜਾਊਗਾ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਦਰਦ ਨਹੀਂ ਰਹੂਗਾ।